ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੇ ਪਟਿਆਲਾ ਰੋਡ ਤੇ। ਸਮਾਣਾ ਪਟਿਆਲਾ ਰੋਡ ਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਜੰਗਲਾਤ ਮਹਿਕਮੇ ਦੇ ਦਰਖਤ ਲੱਗੇ ਹੋਏ ਨੇ ਤੇ 3 ਏਕੜ ਦੇ ਵਿੱਚ ਜਿਹੜੀ ਲਗਭਗ ਜਿਹੜੀ ਅੱਗ ਲੱਗਣ ਦੇ ਲਈ ਸਵਾਰ ਹੋ ਚੁੱਕੀ ਹੈ ਤੇ ਲਗਾਤਾਰ ਜਿਹੜੀ ਪਟਿਆਲਾ ਸਮਾਣਾ ਰੋਡ ਤੋਂ ਤਸਵੀਰਾਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜਾ ਸਮਾਣਾ ਪਟਿਆਲਾ ਰੋਡ ਦਾ ਜਿਹੜਾ ਰੋਡ ਹੈ, ਇੱਥੇ ਅੱਗ ਲੱਗ ਚੁੱਕੀ ਹੈ, ਕਿਉਂਕਿ ਲਗਾਤਾਰ ਲੋਕਾਂ ਦੇ ਵੱਲੋਂ ਵੀ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮਾਂ ਨੇ ਉਹਨਾਂ ਨੂੰ ਫੋਨ ਕੀਤਾ ਜਾ ਰਿਹਾ। ਸੋ ਲਾਈਵ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਇੱਕ ਵਾਰ, ਕਿਉਂਕਿ ਸਮਾਣਾ ਪਟਿਆਲਾ ਰੋਡ ਤੇ ਜਿਹੜਾ ਅੱਗ ਲੱਗਣ ਦਾ ਕਾਰਨ ਲਗਾਤਾਰ ਇਹੀ ਨਹੀਂ ਪਤਾ ਲੱਗ ਰਿਹਾ ਵੀ ਕਿਸ ਵਜ੍ਹਾ ਕਰਕੇ ਲੱਗਣ ਦਾ ਨਜ਼ਰ ਆ ਰਿਹਾ, ਪਰ ਕੁਝ ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਲਗਾਤਾਰ ਇਸ ਰੋਡ ਦੇ ਉੱਪਰ ਕਿਸੇ ਵਿਅਕਤੀ ਦੇ ਵੱਲੋਂ ਸਿਗਰਟ ਪੀਤੀ ਗਈ ਸੀ, ਜਿਹੜੀ ਸਿਗਰਟ ਸਿੱਟੀ ਗਈ ਹੈ ਉਸ ਦੇ ਨਾਲ ਜਿਹੜੀ ਅੱਗ ਦਾ ਕਾਰਨ ਬਣਦਾ ਨਜ਼ਰ ਆਇਆ। ਫਿਲਹਾਲ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ, ਲੋਕ ਜਿਹੜੇ ਨੇ ਡਰ ਦੇ ਨਾਲ ਆਪਣੇ ਆਪਣੇ ਘਰਾਂ ਨੂੰ ਜਾਣ ਦੇ ਲਈ ਮਜਬੂਰ ਹੋ ਚੁੱਕੇ ਨੇ। ਲਗਾਤਾਰ ਜਿਹੜੀਆਂ ਅੱਗ ਲੱਗਣ ਦੀ ਨਜ਼ਰ ਜਿਹੜੀਆਂ ਤਸਵੀਰਾਂ ਆ ਰਹੀਆਂ, ਕਿਉਂਕਿ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਡਰ ਦਾ ਮਾਹੌਲ ਪੈਦਾ ਹੁੰਦਾ ਜਾ ਰਿਹਾ। ਸੋ ਲਾਈਵ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾਉਂਦੇ ਆ। ਸੋ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੀ ਅੱਗ ਹੈ ਵੱਧਦੀ ਨਜ਼ਰ ਆ ਰਹੀ ਹੈ ਤੇ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੀ ਇਸ ਚੀਜ਼ ਦੀ ਨਿਰਾਸ਼ਾ ਪਾਈ ਜਾ ਰਹੀ ਹੈ ਕਿ ਕਿਸ ਵਿਅਕਤੀ ਦੇ ਵੱਲੋਂ ਜਿਹੜੀ ਇੱਥੇ ਸਿਗਰਟ ਪੀਤੀ ਗਈ ਹੈ। ਸੋ ਸਿਗਰਟ ਜਿਹੜੀ ਵਿਅਕਤੀ ਵੱਲੋਂ ਪੀਤੀ ਗਈ ਹੈ, ਉਸ ਵਿਅਕਤੀ ਦੀ ਹਾਲੇ ਤੱਕ ਜਿਹੜੀ ਪਹਿਚਾਣ ਹੈ ਨਹੀਂ ਲੱਭਦੀ ਨਜ਼ਰ ਆ ਰਹੀ। ਸੋ ਦੇਖ ਸਕਦੇ ਹੋ ਲੋਕਾਂ ਦੇ ਵੱਲੋਂ ਲਗਾਤਾਰ ਜਿਹੜੇ ਪਾਣੀ ਪਾ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਲਾਈਵ ਤਸਵੀਰਾਂ ਨਿਕਲ ਕੇ ਆ ਰਹੀਆਂ ਨੇ ਸਮਾਣਾ ਪਟਿਆਲਾ ਰੋਡ ਤੋਂ। ਸਮਾਣਾ ਪਟਿਆਲਾ ਰੋਡ ਤੇ ਅੱਗ ਲੱਗਣ ਦਾ ਜਿਹੜਾ ਕਾਰਨ ਹਾਲੇ ਤੱਕ ਨਹੀਂ ਸਮਝ ਆਇਆ। ਫਿਲਹਾਲ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਲੱਗ ਚੁੱਕੀਆਂ ਤੇ ਤੀਸਰੀ ਗੱਡੀ ਦੇ ਵਿੱਚ ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਨੇ ਪਾਣੀ ਭਰਨ ਦੇ ਲਈ ਗਏ ਨੇ ਤੇ ਅੱਗ ਨੂੰ ਜਿਹੜਾ ਹਾਲੇ ਤੱਕ ਵੀ ਕਾਬੂ ਜਿਹੜਾ ਨਹੀਂ ਪਾਇਆ ਗਿਆ। ਸੋ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਨੇ ਗੱਲਬਾਤ ਕਰਦੇ ਆ ਕੀ ਕਹਿਣਾ। ਫਿਲਹਾਲ ਜਿਹੜਾ ਆਸਮਾਨ ਦੇ ਵਿੱਚ ਧੂੰਆਂ ਹੀ ਧੂੰਆਂ ਸਮਾਣਾ ਪਟਿਆਲਾ ਰੋਡ ਤੇ ਦਿਖਦਾ ਨਜ਼ਰ ਆ ਰਿਹਾ। ਸੋ ਲਾਈਵ ਤਸਵੀਰਾਂ ਨਿਕਲ ਕੇ ਆ ਰਹੀਆਂ ਨੇ ਸਮਾਣਾ ਪਟਿਆਲਾ ਰੋਡ ਤੋਂ। ਬਾਈ ਕੀ ਨਾਮ ਹੈ ਤੁਹਾਡਾ?
ਹਾਂਜੀ ਹਾਂਜੀ ਮੋਨੂ ਕੁਮਾਰ ਵੀਰੇ।
ਮੋਨੂ ਕੁਮਾਰ, ਉਰੇ ਰਹਿੰਦੇ ਹੋ?
ਹਾਂਜੀ, ਆ ਬਾਗ ਲੈਤਾ ਹੋਇਆ ਵੀਰੇ ਮੈਂ
ਅੱਛਾ, ਬਾਗ ਲਿੱਤਾ। ਤੇ ਕਿੰਨੇ ਕੁ ਵਜੇ ਅੱਗ ਲੱਗਣ ਦਾ ਕਾਰਨ ਬਣਿਆ?
ਆ ਬਾਈ ਯਾਰ ਆ ਹੁਣ ਮੰਨ ਕੇ ਚੱਲ ਘੰਟਾ ਡੇਢ ਘੰਟਾ ਹੋ ਗਿਆ ਨੂੰ ਲੱਗੀ ਨੂੰ ਅੱਗ ਨੂੰ ਹਾਂ ਘੰਟਾ ਡੇਢ ਘੰਟਾ ਹੋ ਗਿਆ ਅੱਗ ਅੱਗ- ਅੱਗੇ ਹੀ ਵਧ ਰਹੀ ਆ ਅੱਗ ਇਹ।
ਘੰਟਾ ਡੇਢ ਘੰਟਾ ਹੋ ਗਿਆ। ਠੀਕ ਹੈ। ਵੱਧ ਰਹੀ ਜਾ ਰਹੀ ਹੈ ਅੱਗ ਤੇ
ਮੈਂ ਕਹਿੰਦਾ ਬਹੁਤ ਜ਼ਿਆਦਾ ਅੱਗ ਵਧ ਰਹੀ ਆ ਇਹ। ਅੱਗੇ ਉਧਰੇ ਫਾਇਰ ਬ੍ਰਿਗੇਡ ਬੁਲਾਓ ਵੀਰੇ ਤੇ ਤੋਂ ਉਹਦਾ ਅਹ ਇਹ ਅੱਗ ਕੰਟਰੋਲ ਨਹੀਂ ਹੋ ਰਹੀ, ਇਹ ਅੱਗ ਕੰਟਰੋਲ ਨਹੀਂ ਹੋਣੀ ਹੈ। ਇਹ ਬਹੁਤ ਜੰਗਲ ਪਿਆ ਹੈ ਤਾਂ ਮੈਂ ਕਹਿੰਦਾ ਸਮਾਣੇ ਤੱਕ ਵਗ ਜੂ ਇਹ।
ਕਿਵੇਂ ਲੱਗੀ ਏ ਕਿਸ ਕਿਹਦਾ ਕਾਰਨ ਕਿਹੜਾ ਲੱਗਦਾ ਜਿਹੜਾ ਤੁਹਾਨੂੰ ਅੱਗ ਲੱਗੀ ਹੈ ਇਹ
ਕਾਰਨ ਤਾਂ ਕੋਈ ਉਹ ਨਹੀਂ ਹੋ ਸਕਦਾ, ਕੋਈ ਇਹੀ ਹੈ ਵੀ ਕੋਈ ਚਿੱਟੇ ਚੁੱਟੇ ਵਾਲੇ ਲਾ ਕੇ ਗਏ ਹੋ ਸਕਦੇ ਨੇ ਤੇ ਹੋਰ ਕੋਈ ਕਾਰਨ ਨਹੀਂ ਹੈਗਾ ਜੀ ਇਹਦਾ
ਤੇ ਤੁਹਾਡੇ ਵੱਲੋਂ ਪਾਣੀ ਲਗਾਤਾਰ ਪਾਇਆ ਜਾ ਰਿਹਾ, ਅੱਗ ਨਹੀਂ ਕਾਬੂ ਹੋਣ ਚਾਹ ਰਹੀ?
ਕਾਬ- ਕਾਬੂ ਹੁੰਦੀ ਨਹੀਂ ਜੀ ਅੱਗ ਅਹ ਸੁੱਕਾ ਹੀ ਬਹੁਤ ਆਈ ਇਹ ਤਾਂ ਸ- ਨਿ- ਨਿਰੀ ਲੱਕੜ ਹੈ ਇਹ 'ਚ ਜੀ। ਇਹ ਸਾਰੇ ਮੁੱਢ ਮ, ਅੱਗ ਨੇ ਮ- ਮਚਾ ਦੇਣੇ ਨੇ, ਕੁਛ ਕੁਛ ਨਹੀਂ ਛੱਡਣਾ ਸਰ ਉਰੇ।
ਹੂੰ ਸੋ ਲਗਾਤਾਰ ਦੇਖ ਸਕਦੇ ਹੋ ਲੋਕਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਫਾਇਰ ਬ੍ਰਿਗੇਡ ਜਿਹੜੀ ਇਸ ਨੂੰ ਅੱਗ ਬੁਝਾਉਣ ਦੇ ਵਿੱਚ ਹਾਲੇ ਤੱਕ ਜਿਹੜੀ ਅਨਸਫਲ ਦਿਖਾਈ ਦੇ ਰਹੀ ਹੈ, ਪਰ ਲੋਕਾਂ ਦੇ ਵੱਲੋਂ ਵੀ ਲਗਾਤਾਰ ਜਿਹੜਾ ਇਸ ਅੱਗ ਦੇ ਉੱਪਰ ਪਾਣੀ ਪਾ ਕੇ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਲੋਕਾਂ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਇਸ ਅੱਗ ਨੂੰ ਬੁਝਾਇਆ ਜਾਏ।
ਨਾ ਜੇ।
ਲੋ ਲਾਈਵ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ। ਸੋ ਦੇਖ ਸਕਦੇ ਹੋ ਅੱਗ ਦਾ ਜਿਹੜਾ ਬਹਾਵ ਹੈ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈ। ਦੂਜੇ ਪਾਸੇ ਜਿਹੜੀ ਹਵਾ ਹੈ ਉਹ ਵੀ ਇੰਨੀ ਕੁ ਜ਼ਿਆਦਾ ਚੱਲ ਚੁੱਕੀ ਹੈ। ਸੋ ਦੇਖ ਸਕਦੇ ਹੋ ਕਿ ਵਿਅਕਤੀ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਲਗਾਤਾਰ ਜਿਹੜਾ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦਾ ਨਜ਼ਰ ਆ ਰਿਹਾ। ਕਿਤੇ ਨਾ ਕਿਤੇ ਫਾਇਰ ਬ੍ਰਿਗੇਡ ਦੀ ਜਿਹੜੀਆਂ ਡਿਊਟੀਆਂ ਨੇ ਇਹ ਆਮ ਲੋਕ ਕਰਦੇ ਨਜ਼ਰ ਆ ਰਹੇ ਨੇ। ਸੋ ਲੋਕਾਂ ਦੇ ਵੱਲੋਂ ਵੀ ਕਿਤੇ ਨਾ ਕਿਤੇ ਜਿਹੜਾ ਡਰ ਦਾ ਮਾਹੌਲ ਪੈਦਾ ਹੋ ਰਿਹਾ। ਸੋ ਲਗਾਤਾਰ ਜਿਹੜੇ ਤਸਵੀਰਾਂ ਨਿਕਲ ਕੇ ਆ ਰਹੀਆਂ ਸਮਾਣਾ ਪਟਿਆਲਾ ਰੋਡ ਤੋਂ, ਕਿਉਂਕਿ ਲਗਾਤਾਰ ਇਹ ਅੱਗ ਦਾ ਜਿਹੜਾ ਬਹਾਵ ਹੈ ਵੱਧਦਾ ਜਾ ਰਿਹਾ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਪਹਿਲਾਂ 3 ਕਿੱਲੇ ਦੇ ਵਿੱਚ ਜਿਹੜੀ ਅੱਗ ਲੱਗੀ ਸੀ ਤੇ ਹੁਣ ਜਿਹੜਾ ਸਮਾਣਾ ਪਟਿਆਲਾ ਰੋਡ ਹੈ ਟੂਲ ਟੈਕਸ ਤੱਕ ਜਿਹੜੀ ਅੱਗ ਪਹੁੰਚ ਚੁੱਕੀ ਹੈ ਤੇ ਇਸ ਦਾ ਅੱਗੇ ਵੀ ਵੱਧ ਸਕਦੀ ਹੈ ਜੇ ਫਾਇਰ ਬ੍ਰਿਗੇਡ ਦੇ ਵੱਲੋਂ ਕਾਬੂ ਨਾ ਪਾਇਆ ਗਿਆ। ਸੋ ਲਗਾਤਾਰ ਜਿਹੜੀਆਂ ਹਵਾ ਚੱਲਣ ਦੇ ਕਾਰਨ ਅੱਗ ਦਾ ਬਹਾਵ ਹੈ ਵੱਧਦਾ ਜਾ ਰਿਹਾ।
ਹਵਾ ਚੱਲਦੀ ਹੈ।
ਸੋ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਐਡੇ ਐਡੇ ਵੱਡੇ ਦਰਖਤ ਨੇ ਉਹ ਵੀ ਸੜਦੇ ਨਜ਼ਰ ਆ ਰਹੇ ਨੇ। ਸੋ ਤਸਵੀਰਾਂ ਲਗਾਤਾਰ ਜਿਹੜੀਆਂ ਸਮਾਣਾ ਪਟਿਆਲਾ ਰੋਡ ਤੋਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਲੋਕਾਂ ਦੇ ਵੱਲੋਂ ਵੀ ਕਿਤੇ ਨਾ ਕਿਤੇ ਅੱਗ ਨੂੰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਜਿਹੜੀ ਹੈ ਕਾਬੂ 'ਚ ਨਹੀਂ ਨਜ਼ਰ ਆਉਂਦੀ। ਕਿਤੇ ਨਾ ਕਿਤੇ ਜਿਹੜੀਆਂ ਤਸਵੀਰਾਂ ਲਗਾਤਾਰ ਨਿਕਲ ਕੇ ਪਟਿਆਲਾ ਸਮਾਣਾ ਰੋਡ ਤੋਂ ਨਜ਼ਰ ਆ ਰਹੀਆਂ ਨੇ। ਇਹ ਜਿਹੜੀ ਪਟਿਆਲਾ ਸਮਾਣਾ ਰੋਡ ਤੇ ਅੱਗ ਲੱਗੀ ਸੀਗੀ ਤੇ ਕੀ ਬਣਿਆ ਸੀਗਾ ਇਹਦਾ ਹੁਣ?
ਤੇ ਸਰ ਸੂਚਨਾ ਆਈ ਸੀ ਉੱਥੇ ਦਫ਼ਤਰ ਦੇ ਵਿੱਚ ਤੇ ਬਸ ਉੱਥੋਂ ਹੀ ਅਸੀਂ ਚੱਲ ਪਏ ਜੀ ਨਾਲ ਦੀ ਨਾਲ ਹੀ।
ਹਾਂ।
ਤੇ ਤਕਰੀਬਨ ਕਿਲੋਮੀਟਰ ਵਾਂਗੂ ਹੋਵੇਗੀ ਅੱਗ ਜੀ।
ਅੱਛਾ।
ਕਾਫੀ ਜ਼ਿਆਦਾ ਅੱਗ ਸੀਗੀ।
ਤੇ ਹਾਲੇ ਵੀ ਕਿੰਨੇ ਕੁ ਜਿਹੜਾ ਪਾਣੀ ਦੀ ਗੱਡੀਆਂ ਲੱਗ ਗਈਆਂ?
ਇੱਕ ਵਾਰੀ ਲੱਗੀ ਲੱਗੇਗੀ ਅਜੇ ਹੋਰ ਪਾਣੀ ਲੱਗੇਗਾ ਦੁਬਾਰਾ ਜਾਂਦੇ ਹਾਂ ਜੀ ਭਰਨ ਵਾਸਤੇ।
ਤੇ ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗ ਰਿਹਾ?
ਨਹੀਂ ਸਰਕਾਰ ਨੂੰ ਨਹੀਂ ਪਤਾ ਲੱਗਿਆ ਜੀ ਇੱਥੇ ਕਿੱਦਾਂ ਲੱਗੀ ਹੈਗੀ ਆ।
ਤੇ ਕਿੰਨੇ ਕੁ ਕਿਲੋਮੀਟਰ ਤੇ ਹੈ?
ਕਿੱਦਾਂ ਜੀ?
ਕਿੰਨੇ ਕੁ ਕਿਲੋਮੀਟਰ ਤੇ ਅੱਗ ਲੱਗੀ ਹੈ?
ਤਕਰੀਬਨ ਕਿਲੋ ਡੇਢ ਕਿਲੋਮੀਟਰ ਦੇ ਏਰੀਏ ਦੇ ਵਿੱਚ ਹੋਏਗੀ ਹਾਂਜੀ ਹਾਂਜੀ।
1.5 ਕਿਲੋਮੀਟਰ ਦੇ ਵਿੱਚ। ਤੇ ਹੁਣ ਅੱਗ ਨੂੰ ਕਾਬੂ ਪਾ ਲਿਆ?
ਕਾਫੀ ਹੱਦ ਤੱਕ ਕਾਬੂ ਆ ਜੀ ਤੇ ਗੱਡੀ ਲੱਗੇਗੀ ਜੀ ਇੱਕ ਹੋਰ ਤਕਰੀਬਨ।